ਹਾਂਜੀ ਦੋਸਤੋ, ਅੱਜ ਤੁਹਾਨੂੰ ਦੌਰਾ ਕਰਾ ਰਹੇ ਹਾਂ ਰੋਜ਼ ਗਾਰਡਨ ਬਠਿੰਡੇ ਦਾ। ਆਪਾਂ ਗਲਤ ਵਕਤ 'ਚ ਚਲੇ ਗਏ ਕਿਉਂਕਿ ਇੱਥੇ ਫੁੱਲਾਂ ਦੀ ਹਜੇ ਘੱਟ ਸੰਖਿਆ ਸੀਗੀ, ਫੁੱਲ ਖਿੜੇ ਨਹੀਂ ਸੀਗੇ। ਚਲੋ ਕੋਈ ਨਾ, ਫਿਰ ਵੀ ਦੇਖੋ ਤੁਸੀਂ ਪੂਰੀ ਵੀਡੀਓ। ਆਹ ਦੇਖੋ ਜੀ, ਇੱਧਰ ਝੂਲੇ ਲੱਗੇ ਹੋਏ ਨੇ। ਆਹ ਇੱਧਰ ਵੱਡੇ ਵੱਡੇ ਦਰਖਤ ਨੇ ਪੁਰਾਣੇ, ਤੇ ਆਹ ਦੇਖੋ ਰੋਜ਼ ਗਾਰਡਨ ਦੇ ਫੁੱਲ ਹਜੇ ਖਿੜ ਰਹੇ ਆ, ਕੁਛ ਕੁ ਖਿੜ ਹਟੇ। ਆਹ ਦੇਖੋ, ਇਹਨੂੰ ਕਹਿੰਦੇ ਰੋਜ਼ ਗਾਰਡਨ, ਨਿੱਕੇ ਨਿੱਕੇ ਫੁੱਲ ਨੇ। ਹਾਂਜੀ ਦੋਸਤੋ, ਤੁਸੀਂ ਦੇਖ ਰਹੇ ਹੋ ਇੰਜਣ। ਇਧਰ ਅੰਬਾਂ ਦਾ ਦਰਖਤ ਹੈ ਤੇ ਅੰਬਾਂ ਦੇ ਦਰਖਤ ਦੇ ਨੀਚੇ ਇੰਜਣ ਖੜਾ। ਹੋਰ ਇਹਦਾ ਅੰਦਰੂਨੀ ਸਿਸਟਮ ਕੋਈ ਕੱਢ ਕੇ ਲੈ ਗਿਆ। ਆਹ ਦੇਖੋ ਬਰਗਦ ਦਾ ਦਰਖਤ, ਇੱਧਰ ਥੋੜਾ ਜਿਹਾ ਇਹਦਾ ਕੰਮ ਚੱਲੀ ਜਾਂਦਾ।
ਗਾਰਡਨ ਦੇ ਵਿੱਚ ਇੱਕ ਰੋਜ਼
ਰੋਜ਼ ਗਾਰਡਨ ਵਿੱਚ ਪੀਲਾ ਰੋਜ਼ ਜੀ, ਉਹ ਉਹ ਲਾਈਟ ਪਿੰਕ ਹੈ, ਉਹ ਰੈੱਡ ਹੈ ਪਰੇ, ਤੇ ਆਹ ਥੋੜਾ ਪਿੰਕ ਜਿਹੇ ਚ ਹੈ।
ਪਾਇਆ ਗਿਆ।
ਉਧਰ ਉਹ ਚਿੱਟੇ ਨੇ, ਉਹ ਜਿਹੜਾ ਵਿਚਾਲੇ ਦੇਖ ਰਹੇ ਤੁਸੀਂ, ਉਹ ਉਧਰ ਯੈਲੋ ਨੇ, ਪੀਲੇ ਗੁਲਾਬ।
ਇਹਨਾਂ ਨੂੰ ਸੋਹਣਾ ਨਹੀਂ ਲੱਗਦਾ ਉਹਨਾਂ ਦੇ।
ਆਹ ਦੇਖੋ ਇਹ ਤਾਂ ਹਾਂ ਦਰਖਤ ਵੱਡੇ ਵੱਡੇ।
ਆਹ ਦੇਖੋ ਜੀ ਦੋਸਤੋ, ਆਹ ਦਰਖਤ ਕਿੱਡਾ ਹੋਇਆ। ਇਹ ਐਡਾ ਦਰਖਤ ਤਾਂ ਮੈਂ ਦੇਖਿਆ ਨਹੀਂਗਾ, ਛੋਟੇ ਛੋਟੇ ਦੇਖੇ ਆ। ਉਹ ਟੈਂਕੀ ਹੈ ਜਿਹਤੋਂ ਪਾਣੀ ਲੱਗਦਾ ਸਾਰੇ ਨੂੰ ਇਹਨੂੰ। ਆਹ ਦੇਖੋ, ਆਹ ਕੰਚ ਦਾ ਪਤਾ ਨਹੀਂ ਕੀ ਸੋਲਰ ਕੁੱਕਰ ਜਿਹਾ ਰੱਖਿਆ ਪਿਆ। ਆਹ ਕੀ ਲਿਖਿਆ ਪਿਆ? ਜੀ ਆਇਆਂ ਨੂੰ। ਦੂਰੋਂ। ਹਾਂਜੀ ਦੋਸਤੋ, ਅਲਟਰਾ ਵਾਈਡ ਕਰਕੇ ਦਿਖਾਉਂਦੇ ਤੁਹਾਨੂੰ। ਜੀ ਆਇਆਂ ਨੂੰ ਕਹਿੰਦਾ ਹਾਂ, ਪਤਾ ਨਹੀਂ ਕੌਣ ਕਹਿੰਦਾ, ਉੱਪਰ ਜਾ ਕੇ ਆਪਾਂ ਪੜ੍ਹਦੇ ਹਾਂ। ਬਠਿੰਡਾ ਨਗਰ ਨਿਗਮ ਬਠਿੰਡਾ ਆਪ ਨੂੰ ਜੀ ਆਇਆਂ ਕਹਿੰਦਾ ਹੈ। ਆਹ ਦੇਖੋ ਫੁੱਲ ਹੈ, ਇਹ ਰੋਜ਼ ਗਾਰਡਨ ਹੈ। ਆਹ ਦੇਖੋ ਜੀ, ਆਹ ਤਿਰੰਗੇ ਦੇ ਥੱਲੇ ਤੇ ਆਹ ਕੀ ਸੋਹਣਾ ਦਰਖਤ ਹੈ। ਇਹਦੀ ਕਟਿੰਗ ਤੂਤ ਨੂੰ ਕੀ ਸੋਹਣਾ ਬਣਾਇਆ ਵਾ ਛਜਲੀ। ਇਹਨੂੰ ਕੱਟ ਦਿੱਤਾ ਜਾਂਦਾ ਹੈਗਾ ਤੇ ਇਹ ਐਂ ਫੈਲ ਜਾਂਦਾ। ਤੂਤ ਹੀ ਆ, ਦੇਖ ਕੇ ਆਉਣੇ ਜਾ ਕੇ ਕੀ ਹੈ। ਮੈਨੂੰ ਤਾਂ ਤੂਤ ਹੀ ਲੱਗਿਆ। ਨਹੀਂ ਜੀ, ਇਹ ਤਾਂ ਕੋਈ ਹੋਰ ਹੀ ਦਰਖਤ ਜਾ। ਇਸ ਨੂੰ ਆਹ ਦੇਖੋ, ਇਹ ਸਪੈਸ਼ਲੀ ਇਸ ਤਰ੍ਹਾਂ ਫੈਲਿਆ ਵਾ। ਇਹ ਤਿਰੰਗੇ ਦੇ ਬਿਲਕੁਲ ਨਾਲ ਹੈ ਆਹ ਤਿਰੰਗਾ। ਉਧਰ ਥਰਮਲ ਪਲਾਂਟ ਦੀਆਂ ਚਿਮਨੀਆਂ ਦਿਖ ਰਹੀਆਂ ਤੇ ਆਹ ਗ੍ਰੀਨ ਜਿਹਾ ਹੋਇਆ ਸ਼ੈੱਡ ਜਿਹਾ। ਤੇ ਆਹ ਦੇਖੋ, ਆਪਣੇ ਕੋਲ ਸੀਗਾ ਇੱਕ ਗਲਾਸ ਤੇ ਆਹ ਆਪਾਂ ਆਹ ਗੈਂਡਾ ਇਹਦੇ ਮੂੰਹ 'ਚ ਪਾ ਦਈਏ। ਇਹ ਚੱਲ ਹੈ ਬਾਈ, ਖਾ ਲਾ। ਉਹ ਖਾ ਗਿਆ ਜੀ ਉਹ।
ਇੱਧਰ ਰਾਈਡਾਂ ਏ, ਉਹ ਝੂਲੇ ਆ, ਆ ਰੇਲ ਗੱਡੀ ਹੈ, ਆ ਬੈਠਣ ਲਈ ਥਾਂ ਗੀ। ਕਾਫੀ ਜਗ੍ਹਾ 'ਚ ਫੈਲਿਆ ਵਾ ਇਹ ਜਿਹੜਾ ਪਾਰਕ ਹੈ ਰੋਜ਼ ਗਾਰਡਨ। ਆਹ ਦੇਖੋ ਰੇਲ ਗੱਡੀ ਜਾ ਰਹੀ ਹੈ। ਆਪਾਂ ਖੜੇ ਆ ਰੋਜ਼ ਗਾਰਡਨ 'ਚ। ਆਹ ਦੇਖੋ ਜੀ, ਆਹ ਦਰਖਤ ਦੇ ਮੂੰਹ ਵੀ ਛਪਿਆ ਵਾ।